ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਬਿਗ ਬੌਸ ਤੇ ਲਗਾਤਾਰ ਤੁਸੀਂ ਦੇਖ ਰਹੇ ਹੋ, ਬਹੁਤ ਚਰਚਾਵਾਂ ਬਟੋਰ ਰਿਹਾ ਹੈ ਬਿਗ ਬੌਸ। ਲੇਕਿਨ ਬਿਗ ਬੌਸ ਦੇ ਵਿੱਚ ਫਿਲਮ ਸੈਯਾਰਾ ਦਾ ਜਦੋਂ ਜ਼ਿਕਰ ਹੋਇਆ ਤੇ ਬਹੁਤ ਸਾਰੇ ਬਿਗ ਬੌਸ ਦੇ ਕੰਟੈਸਟੈਂਟਸ ਨੇ ਫਿਲਮ ਸੈਯਾਰਾ ਨੂੰ ਨਿੰਦਿਆ, ਜਿਸ ਤੋਂ ਬਾਅਦ ਬਾਲੀਵੁੱਡ ਦੀਆਂ ਕੁਝ ਕੰਪਨੀਆਂ ਨੇ ਉਹਨਾਂ ਆਰਟਿਸਟਾਂ ਨੂੰ Ban ਕਰ ਦਿੱਤਾ ਹੈ ਤਾਂ ਕਿ ਉਹ ਜਦੋਂ ਵੀ ਬਾਹਰ ਆਉਣ ਔਰ ਉਹਨਾਂ ਨੂੰ ਉਹਨਾਂ ਕੰਪਨੀਆਂ ਦੇ ਰਿਲੇਟਡ ਜਾਂ ਉਹਨਾਂ ਨਾਲ ਸੰਬੰਧਿਤ ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਦਿੱਤਾ ਜਾਵੇਗਾ, ਕਿਉਂਕਿ ਸੈਯਾਰਾ ਮੂਵੀ ਦਾ ਜਿਹੜਾ ਉਹਨਾਂ ਨੇ, ਮ੍ਰਿਦੁਲ ਨੇ ਖਾਸ ਕਰਕੇ ਗਲਤ ਬੋਲਿਆ ਕਿ फिल्म तो ऐसे ही है, वो तो पैसे दे के प्रमोशंस करवाई हैं, वो जो वीडियो सामने आई हैं रोने वाली, ये वो, ਇੱਦਾਂ ਦੀਆਂ ਬਹੁਤ ਕੁਝ ਗੱਲਾਂ ਜਿਹੜੀਆਂ ਨੇ ਮ੍ਰਿਦੁਲ ਨੇ ਕੀਤੀਆਂ, ਅਰਸ਼ਨੂਰ ਨੇ ਕੀਤੀਆਂ। ਫਿਰ ਗੌਰਵ ਦੇ ਸਵਾਲ ਪੁੱਛੇ ਜਾਣ ਤੋਂ ਬਾਅਦ ਇਹ ਸਾਰਿਆਂ ਨੇ ਜੋ ਹੈ ਸੈਯਾਰਾ ਫਿਲਮ ਦਾ ਜ਼ਿਕਰ ਕੀਤਾ, ਜੋ ਕਿ ਬਿਲਕੁਲ ਨਿੰਦਣ ਲਾਇਕ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਕਿ ਹੁਣ ਇਹਨਾਂ ਆਰਟਿਸਟਾਂ ਨੂੰ Ban ਕਰ ਦਿੱਤਾ ਗਿਆ ਬਾਲੀਵੁੱਡ ਦੇ ਕਾਫੀ ਕੰਪਨੀਆਂ ਦੇ ਵੱਲੋਂ ਤੇ ਇਹਨਾਂ ਨੂੰ ਹੁਣ ਉਹਨਾਂ ਦੇ ਵੱਲੋਂ ਕਦੀ ਵੀ ਕੰਮ ਨਹੀਂ ਦਿੱਤਾ ਜਾਏਗਾ, ਕਿਉਂਕਿ ਇਹਨਾਂ ਨੇ ਜਿਸ ਕੰਪਨੀ ਦੀ ਫਿਲਮ ਸੀ ਉਸ ਕੰਪਨੀ ਦੀ ਨਿੰਦਿਆ ਕੀਤੀ ਹੈ। ਔਰ ਇਸ ਤੋਂ ਇਲਾਵਾ ਆਰਟਿਸਟਾਂ ਦੀ ਵੀ ਕਹਿ ਸਕਦੇ ਹਾਂ ਅਸੀਂ, ਕਿਉਂਕਿ ਫਿਲਮ ਕੋਈ ਵੀ ਬਣਦੀ ਹੈ ਉਸ ਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈ, ਬਹੁਤ ਕਰੂ ਮੈਂਬਰਸ ਹੁੰਦੇ ਨੇ, ਬਹੁਤ ਸਾਰੇ ਆਰਟਿਸਟ ਹੁੰਦੇ ਨੇ, ਲੋਕ ਹੁੰਦੇ ਨੇ, ਸਭ ਦੀ ਮਿਹਨਤ ਹੁੰਦੀ ਹੈ, ਪ੍ਰੀ ਪ੍ਰੋਡਕਸ਼ਨ ਹੁੰਦੀ, ਪੋਸਟ ਪ੍ਰੋਡਕਸ਼ਨ ਹੁੰਦੀ ਹੈ, ਫਿਰ ਫਿਲਮ ਕਿੱਦਾਂ ਤਿਆਰ ਹੁੰਦੀ ਹੈ, ਪ੍ਰਮੋਸ਼ਨਸ ਹੁੰਦੀਆਂ ਨੇ। ਸੋ ਫਿਲਮ ਜਿਹੜੀ ਲੋਕਾਂ ਦੇ ਝੋਲੀ ਜਦੋਂ ਪੈਂਦੀ ਹੈ, ਬਹੁਤ ਕੁਝ ਸਹਿ ਕੇ ਆਉਂਦੀ ਹੈ ਪਿੱਛੋਂ ਜਦੋਂ ਉਹ ਵੱਡੇ ਪਰਦੇ ਤੇ ਆਉਂਦੀ ਹੈ। ਸੋ Big Boss ਦੇ ਕੰਟੈਸਟੈਂਟਸ ਹਰ ਦਿਨ ਕੋਈ ਨਾ ਕੋਈ ਇਸ਼ੂ ਲੈ ਕੇ ਘਰ ਦੇ ਵਿੱਚ ਲੜ ਰਹੇ ਨੇ, ਇਸ਼ੂਜ਼ ਬਣ ਰਹੇ ਨੇ ਔਰ ਹਰ ਕੋਈ ਉਹਨਾਂ ਨੂੰ ਪਸੰਦ ਵੀ ਕਰ ਰਿਹਾ, ਨਿੰਦ ਵੀ ਰਿਹਾ। ਇਸ ਤੋਂ ਪਹਿਲਾਂ ਇੱਕ Big Boss ਦੀ ਲਿਸਟ ਵੀ ਲੀਕ ਹੋਈ ਸੀਗੀ, ਜਿਸ ਦੇ ਵਿੱਚ ਗੌਰਵ ਨੂੰ ਵਿਨਰ ਦੱਸਿਆ ਜਾ ਰਿਹਾ। ਹੁਣ ਦੇਖਣਾ ਬਹੁਤ ਖਾਸ ਹੈ ਕਿ ਵਾਕਈ ਦੇ ਵਿੱਚ ਗੌਰਵ ਜਾਂ ਫਿਰ ਫਰਹਾਨਾ ਦੇ ਵਿੱਚੋਂ ਕੋਈ ਬਣਦਾ ਹੈ ਜਾਂ ਫਿਰ ਉਹ ਜਿਹੜੀ ਲਿਸਟ ਸਾਹਮਣੇ ਆਈ ਸੀਗੀ ਉਹ ਵਾਕਈ ਫੇਕ ਸੀਗੀ। ਸੋ Big Boss ਚਰਚਾਵਾਂ ਦੇ ਵਿੱਚ, Big Boss ਦੇ ਜਿਹੜੀ ਅਪਡੇਟਸ ਨੇ ਉਸ ਦੇ ਮਸਾਲੇ ਦਾ ਸਾਰੇ ਇੰਤਜ਼ਾਰ ਕਰਦੇ ਨੇ, ਕਿਉਂਕਿ 24/7 ਜਿਹੜਾ ਹੈ Big Boss ਅਸੀਂ ਦੇਖਦੇ ਹਾਂ, ਉਹ ਚੱਲਦਾ ਰਹਿੰਦਾ ਹੈ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਚੰਕਸ ਜਿਹੜੇ ਨੇ ਸਾਹਮਣੇ ਆਉਂਦੇ ਨੇ ਤੇ ਉਹ ਵਿਵਾਦਾਂ ਦੇ ਵਿੱਚ ਵੀ ਘਿਰਦੇ ਨੇ। ਇਸ ਤੋਂ ਪਹਿਲਾਂ ਅਮਾਲ ਦੇ ਪਰਿਵਾਰ ਨੂੰ ਵੀ ਫਰਹਾਨਾ ਦੀ ਫੈਮਿਲੀ ਨੇ ਇੱਕ ਨੋਟਿਸ ਭੇਜਿਆ, ਉਹਨੂੰ ਗਲਤ ਨਾਮ ਦੇ ਨਾਲ ਬੁਲਾਉਣ ਤੋਂ ਬਾਅਦ। ਸੋ ਇਹ ਆਰਟਿਸਟ ਆਪਸ ਦੇ ਵਿੱਚ ਜਦੋਂ ਪਰਸਨਲੀ ਅਟੈਕ ਕਰਨ ਲੱਗ ਜਾਂਦੇ ਨੇ ਇੱਕ ਦੂਜੇ ਨੂੰ, ਉਸ ਤੋਂ ਬਾਅਦ ਵਿਵਾਦ ਜ਼ਿਆਦਾ ਵੱਧਦਾ ਹੈ। ਸੋ ਹੁਣ ਇਹ ਚਰਚਾਵਾਂ ਬਟੋਰ ਰਹੀ ਹੈ ਅਰਸ਼ਨੂਰ, ਮ੍ਰਿਦੁਲ ਤੇ ਇੱਕ ਦੋ ਕੰਟੈਸਟੈਂਟਸ ਹੋਰ ਨੇ ਜਿਨ੍ਹਾਂ ਨੇ ਫਿਲਮਾਂ ਦੇ ਬਾਰੇ ਵੀ ਗਲਤ ਬੋਲਿਆ ਹੈ। ਸੋ ਹੁਣ ਦੇਖਣਾ ਬਹੁਤ ਖਾਸ ਹੋਵੇਗਾ ਕਿ ਇਸ ਵੀਕਐਂਡ ਕੌਣ ਘਰ ਤੋਂ ਬਾਹਰ ਜਾਵੇਗਾ ਜਾਂ ਫਿਰ ਵਾਈਲਡ ਕਾਰਡ ਕੋਈ ਐਂਟਰੀ ਹੋਵੇਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ Big Boss ਤੇ ਲਗਾਤਾਰ ਤੁਸੀਂ ਦੇਖ ਰਹੇ ਹੋ, ਬਹੁਤ ਚਰਚਾਵਾਂ ਬਟੋਰ ਰਿਹਾ ਹੈ Big Boss। ਲੇਕਿਨ Big Boss ਦੇ ਵਿੱਚ ਫਿਲਮ ਸੈਯਾਰਾ ਦਾ ਜਦੋਂ ਜ਼ਿਕਰ ਹੋਇਆ ਤੇ ਬਹੁਤ ਸਾਰੇ Big Boss ਦੇ ਕੰਟੈਸਟੈਂਟਸ ਨੇ ਫਿਲਮ ਸੈਯਾਰਾ ਨੂੰ ਨਿੰਦਿਆ, ਜਿਸ ਤੋਂ ਬਾਅਦ ਬਾਲੀਵੁੱਡ ਦੀਆਂ ਕੁਝ ਕੰਪਨੀਆਂ ਨੇ ਉਹਨਾਂ ਆਰਟਿਸਟਾਂ ਨੂੰ Ban ਕਰ ਦਿੱਤਾ ਹੈ ਤਾਂ ਕਿ ਉਹ ਜਦੋਂ ਵੀ ਬਾਹਰ ਆਉਣ ਔਰ ਉਹਨਾਂ ਨੂੰ ਉਹਨਾਂ ਕੰਪਨੀਆਂ ਦੇ ਰਿਲੇਟਡ ਜਾਂ ਉਹਨਾਂ ਨਾਲ ਸੰਬੰਧਿਤ ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਦਿੱਤਾ ਜਾਵੇਗਾ, ਕਿਉਂਕਿ ਸੈਯਾਰਾ ਮੂਵੀ ਦਾ ਜਿਹੜਾ ਉਹਨਾਂ ਨੇ, ਮ੍ਰਿਦੁਲ ਨੇ ਖਾਸ ਕਰਕੇ ਗਲਤ ਬੋਲਿਆ ਕਿ फिल्म तो ऐसे ही है, वो तो पैसे दे के प्रमोशंस करवाई हैं, वो जो वीडियो सामने आई हैं रोने वाली, ये वो, ਇੱਦਾਂ ਦੀਆਂ ਬਹੁਤ ਕੁਝ ਗੱਲਾਂ ਜਿਹੜੀਆਂ ਨੇ ਮ੍ਰਿਦੁਲ ਨੇ ਕੀਤੀਆਂ, ਅਰਸ਼ਨੂਰ ਨੇ ਕੀਤੀਆਂ। ਫਿਰ ਗੌਰਵ ਦੇ ਸਵਾਲ ਪੁੱਛੇ ਜਾਣ ਤੋਂ ਬਾਅਦ ਇਹ ਸਾਰਿਆਂ ਨੇ ਜੋ ਹੈ ਸੈਯਾਰਾ ਫਿਲਮ ਦਾ ਜ਼ਿਕਰ ਕੀਤਾ, ਜੋ ਕਿ ਬਿਲਕੁਲ ਨਿੰਦਣ ਲਾਇਕ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਕਿ ਹੁਣ ਇਹਨਾਂ ਆਰਟਿਸਟਾਂ ਨੂੰ Ban ਕਰ ਦਿੱਤਾ ਗਿਆ ਬਾਲੀਵੁੱਡ ਦੇ ਕਾਫੀ ਕੰਪਨੀਆਂ ਦੇ ਵੱਲੋਂ ਤੇ ਇਹਨਾਂ ਨੂੰ ਹੁਣ ਉਹਨਾਂ ਦੇ ਵੱਲੋਂ ਕਦੀ ਵੀ ਕੰਮ ਨਹੀਂ ਦਿੱਤਾ ਜਾਏਗਾ, ਕਿਉਂਕਿ ਇਹਨਾਂ ਨੇ ਜਿਸ ਕੰਪਨੀ ਦੀ ਫਿਲਮ ਸੀ, ਉਸ ਕੰਪਨੀ ਦੀ ਨਿੰਦਿਆ ਕੀਤੀ ਹੈ। ਔਰ ਇਸ ਤੋਂ ਇਲਾਵਾ ਆਰਟਿਸਟਾਂ ਦੀ ਵੀ ਕਹਿ ਸਕਦੇ ਹਾਂ ਅਸੀਂ, ਕਿਉਂਕਿ ਫਿਲਮ ਕੋਈ ਵੀ ਬਣਦੀ ਹੈ, ਉਸ ਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈ, ਬਹੁਤ ਕਰੂ ਮੈਂਬਰਸ ਹੁੰਦੇ ਨੇ, ਬਹੁਤ ਸਾਰੇ ਆਰਟਿਸਟ ਹੁੰਦੇ ਨੇ, ਲੋਕ ਹੁੰਦੇ ਨੇ, ਸਭ ਦੀ ਮਿਹਨਤ ਹੁੰਦੀ ਹੈ, ਪ੍ਰੀ ਪ੍ਰੋਡਕਸ਼ਨ ਹੁੰਦੀ, ਪੋਸਟ ਪ੍ਰੋਡਕਸ਼ਨ ਹੁੰਦੀ ਹੈ, ਫਿਰ ਫਿਲਮ ਕਿੱਦਾਂ ਤਿਆਰ ਹੁੰਦੀ ਹੈ, ਪ੍ਰਮੋਸ਼ਨਸ ਹੁੰਦੀਆਂ ਨੇ। ਸੋ ਫਿਲਮ ਜਿਹੜੀ ਲੋਕਾਂ ਦੇ ਝੋਲੀ ਜਦੋਂ ਪੈਂਦੀ ਹੈ, ਬਹੁਤ ਕੁਝ ਸਹਿ ਕੇ ਆਉਂਦੀ ਹੈ ਪਿੱਛੋਂ, ਜਦੋਂ ਉਹ ਵੱਡੇ ਪਰਦੇ ਤੇ ਆਉਂਦੀ ਹੈ। ਸੋ Big Boss ਦੇ ਕੰਟੈਸਟੈਂਟਸ ਹਰ ਦਿਨ ਕੋਈ ਨਾ ਕੋਈ ਇਸ਼ੂ ਲੈ ਕੇ ਘਰ ਦੇ ਵਿੱਚ ਲੜ ਰਹੇ ਨੇ, ਇਸ਼ੂਜ਼ ਬਣ ਰਹੇ ਨੇ ਔਰ ਹਰ ਕੋਈ ਉਹਨਾਂ ਨੂੰ ਪਸੰਦ ਵੀ ਕਰ ਰਿਹਾ, ਨਿੰਦ ਵੀ ਰਿਹਾ। ਇਸ ਤੋਂ ਪਹਿਲਾਂ ਇੱਕ Big Boss ਦੀ ਲਿਸਟ ਵੀ ਲੀਕ ਹੋਈ ਸੀਗੀ, ਜਿਸ ਦੇ ਵਿੱਚ ਗੌਰਵ ਨੂੰ ਵਿਨਰ ਦੱਸਿਆ ਜਾ ਰਿਹਾ। ਹੁਣ ਦੇਖਣਾ ਬਹੁਤ ਖਾਸ ਹੈ ਕਿ ਵਾਕਈ ਦੇ ਵਿੱਚ ਗੌਰਵ ਜਾਂ ਫਿਰ ਫਰਹਾਨਾ ਦੇ ਵਿੱਚੋਂ ਕੋਈ ਬਣਦਾ ਹੈ ਜਾਂ ਫਿਰ ਉਹ ਜਿਹੜੀ ਲਿਸਟ ਸਾਹਮਣੇ ਆਈ ਸੀਗੀ, ਉਹ ਵਾਕਈ ਫੇਕ ਸੀਗੀ। ਸੋ Big Boss ਚਰਚਾਵਾਂ ਦੇ ਵਿੱਚ, Big Boss ਦੇ ਜਿਹੜੀ ਅਪਡੇਟਸ ਨੇ, ਉਸ ਦੇ ਮਸਾਲੇ ਦਾ ਸਾਰੇ ਇੰਤਜ਼ਾਰ ਕਰਦੇ ਨੇ, ਕਿਉਂਕਿ 24/7 ਜਿਹੜਾ ਹੈ Big Boss ਅਸੀਂ ਦੇਖਦੇ ਹਾਂ, ਉਹ ਚੱਲਦਾ ਰਹਿੰਦਾ ਹੈ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਚੰਕਸ ਜਿਹੜੇ ਨੇ ਸਾਹਮਣੇ ਆਉਂਦੇ ਨੇ ਤੇ ਉਹ ਵਿਵਾਦਾਂ ਦੇ ਵਿੱਚ ਵੀ ਘਿਰਦੇ ਨੇ। ਇਸ ਤੋਂ ਪਹਿਲਾਂ ਅਮਾਲ ਦੇ ਪਰਿਵਾਰ ਨੂੰ ਵੀ ਫਰਹਾਨਾ ਦੀ ਫੈਮਿਲੀ ਨੇ ਇੱਕ ਨੋਟਿਸ ਭੇਜਿਆ, ਉਹਨੂੰ ਗਲਤ ਨਾਮ ਦੇ ਨਾਲ ਬੁਲਾਉਣ ਤੋਂ ਬਾਅਦ। ਸੋ ਇਹ ਆਰਟਿਸਟ ਆਪਸ ਦੇ ਵਿੱਚ ਜਦੋਂ ਪਰਸਨਲੀ ਅਟੈਕ ਕਰਨ ਲੱਗ ਜਾਂਦੇ ਨੇ ਇੱਕ ਦੂਜੇ ਨੂੰ, ਉਸ ਤੋਂ ਬਾਅਦ ਵਿਵਾਦ ਜ਼ਿਆਦਾ ਵੱਧਦਾ ਹੈ। ਸੋ ਹੁਣ ਇਹ ਚਰਚਾਵਾਂ ਬਟੋਰ ਰਹੀ ਹੈ ਅਰਸ਼ਨੂਰ, mridul ਤੇ ਇੱਕ ਦੋ ਕੰਟੈਸਟੈਂਟਸ ਹੋਰ ਨੇ ਜਿਨ੍ਹਾਂ ਨੇ ਫਿਲਮਾਂ ਦੇ ਬਾਰੇ ਵੀ ਗਲਤ ਬੋਲਿਆ ਹੈ। ਸੋ ਹੁਣ ਦੇਖਣਾ ਬਹੁਤ ਖਾਸ ਹੋਵੇਗਾ ਕਿ ਇਸ ਵੀਕਐਂਡ ਕੌਣ ਘਰ ਤੋਂ ਬਾਹਰ ਜਾਵੇਗਾ ਜਾਂ ਫਿਰ ਵਾਈਲਡ ਕਾਰਡ ਕੋਈ ਐਂਟਰੀ ਹੋਵੇਗੀ।